ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੰਡੋਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭ ਨਾਨਕ ਦੇ ਗਰ ਹੱਥ। ਡੰਡੋਤ ਬੰਧਨ
ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰੇ ਰਾਹ, ਗੋਹ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ, ਗੋਹ ਨਾਨਕ ਗੋਹ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਸਤਨਾਮ ਸ੍ਰੀ ਵਾਹਿਗੁਰੂ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਮੈਂ ਕਿਆ ਮੰਗੂੰ, ਮੈਂ ਕਿਆ ਮੰਗੂੰ,
ਕਿਛ ਥਿਰ ਨ ਰਹਾਈ,
ਹਰ ਦੀਜੈ ਨਾਮ ਪਿਆਰੀ ਜੀਓ। ਮੈਂ ਕਿਆ ਮੰਗੂੰ, ਮੈਂ ਕਿਆ ਮੰਗੂੰ, ਮੈਂ ਕਿਆ ਮੰਗੂੰ, ਮੈਂ ਕਿਆ ਮੰਗੂੰ,
ਮੈਂ ਕਿਆ ਮੰਗੂੰ, ਕਿਛ ਥਿਰ ਨ ਰਹਾਈ,
ਹਰ ਦੀਜੈ ਨਾਮ ਪਿਆਰੀ ਜੀਓ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਤੂੰ ਪ੍ਰਭ ਦਾਤਾ। ਘਟ ਘਟ ਰਵ ਰਿਆ ਬਨਵਾਰੀ, ਘਟ ਘਟ ਰਵ ਰਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੇ, ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਗੁਰ
ਸਭਨਾ ਦਾ ਵਸਾਹ ਸਤਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਰਾਮ ਬਿੰਦੇ ਤਿਸਨਾ ਬ੍ਰਹਮ ਤਰੈ, ਏਕ ਸ਼ਬਦ ਲਵ ਲਾਏ। ਨਾਮ ਨਿਧੀ ਧਾਰੈ ਸਿੱਧੀ ਪਿਛੇ ਲੱਗਿਆ, ਫਿਰੀ ਜੋ ਹਰ ਹਿਰਦੇ ਸਦਾ ਵਸਾਏ। ਮਨਸਾ ਗੁਣ ਨਾਮ ਨ ਪਾਈਏ, ਦੂਜੋ ਕਰ ਵਿਚਾਰ। ਨਾਨਕ ਪੂਰੇ ਭਾਗ ਸਗੁਣ ਮਿਲੇ, ਸੁਖ ਪਾਏ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਦ ਹਰ ਜਨ ਕੇ ਸੰਤਾਨੇ ਹੈ, ਪ੍ਰਤਾਪ ਜਨਮ ਮੰਡਾਵੀ ਹੋਤ ਪੁਰ ਜਨ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਆਠ ਪਰ ਜਨ ਹਰ ਜਪੇ, ਹਰ ਕਪਤ ਪਤ ਛਪ। ਹਰ ਕੀ ਭਗਤ ਨਿਰਭੈ ਕਰੇ, ਨਾਮ ਜਨ ਸੰਕੇਤ ਤਰੇ ਹੈ। ਪਾਰ ਜਾਪੇ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਸਭ ਤੋਂ ਉਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਦਲ ਲਥਾ। ਨਾਮ ਕੀ ਮਹਿਮਾ ਸੰਤ ਹਿਰਦ ਵਸੈ।
ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਜਪੋ ਸਾਰੇ। ਹਰ ਦੀਜੈ ਨਾਮ ਪਿਆਰੀ ਜੀਉ। ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ। ਜਪੋ। ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ। ਹਮ ਥਾਰੇ ਭਿਖਾਰੀ ਜੀਓ। ਹਮ ਥਾਰੇ ਭਿਖਾਰੀ ਜੀਓ।
ਗੱਡੀ 'ਚ ਪਈ ਆ, ਗੱਡੀ 'ਚ, ਗੱਡੀ 'ਚ।
ਕਿਛ ਚਿਰ ਨ ਰਹਾਈ। ਜਿਨ੍ਹਾਂ ਨੇ ਨਹੀਂ ਜਪਿਆ, ਕਰੋ ਕਿਰਪਾ। ਮੈਂ ਕਿਆ ਮੰਗੋ, ਕਿਛ ਚਿਰ ਨ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ। ਮੈਂ ਕਿਆ ਮੰਗੋ, ਮੈਂ ਕਿਆ ਮੰਗੋ। ਗੁਰੂ ਰੂਪ ਸਾਹਿਬ ਜੀ, ਕਿਉਂਕਿ ਅਸੀਂ ਸ਼ਬਦ ਤਾਂ ਹਰ ਵਕਤ ਪੜ੍ਹਦੇ ਰਹਿੰਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ, ਕਲ ਤਾਰਨ ਗੁਰੂ ਨਾਨਕ ਆਏ। ਨਾਨਕ ਵਿਚਾਰਾ, ਨਾਨਕ ਵਿਚਾਰਾ। ਕਿਛ ਚਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਜਪੋ ਸਾਰੇ। ਹਰ ਦੀਜੈ ਨਾਮ ਪਿਆਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਦੂਰਾ।